ਜੇ ਗੁਰੂ ਗ੍ਰੰਥ ਸਾਹਿਬ ਵਿੱਚ ਦੁੱਖ ਭੰਜਨੀ ਦੇ ਸਿਰਲੇਖ ਹੇਠ ਬਾਣੀ ਨਹੀਂ, ਤੇ ਇਹ ਸਿਰਲੇਖ ਨਵਾਂ ਦੇਣ ਦੀ ਸ਼ੁਰੂਆਤ ਕਿੱਥੋਂ ਹੋਈ, ਕਿਹਨੇ ਕੀਤੀ? ਸ਼ਬਦ ਵੱਖਰੇ ਵੱਖਰੇ ਲੈ ਕੇ ਉੱਪਰ ਸਿਰਲੇਖ ਦੁੱਖ ਭੰਜਨੀ, ਇਹੋ ਕੋਈ ਮਿਸ਼ਨਰੀ ਕਾਲਜਾਂ ਦਾ ਬੰਦਾ ਕਰਦਾ, ਕੋਈ ਸਟੱਡੀ ਸਰਕਲ ਦਾ ਕੋਈ ਬੁਲਾਰਾ ਕਰਦਾ, ਜਾਂ ਉਹਨਾਂ ਦੀਆਂ ਜਥੇਬੰਦੀਆਂ ਕਰਦੀਆਂ, ਤੇ ਇਹਨਾਂ ਨੇ ਕਹਿਣਾ ਸੀ ਇਹ ਬੰਦੇ ਬਾਣੀ ਨਾਲ ਛੇੜਛਾੜ ਕਰਦੇ ਆ। ਪਰ ਆਹ ਕਿਹਨਾਂ ਨੇ ਕੀਤੀ? ਕਿਸੇ ਨੇ ਬੋਲਣ ਦੀ ਕੋਸ਼ਿਸ਼ ਨਹੀਂ ਕੀਤੀ। ਕਦੀ ਪੁੱਛਿਆ ਦੁੱਖ ਭੰਜਨੀ ਦੇ ਨਾਂ ਤੇ ਦੁੱਖ ਭੰਜਨੀ ਸਿਰਲੇਖ ਹੇਠ ਬਾਣੀ? ਅੱਛਾ, ਉਹ ਥੋੜ੍ਹਾ ਜਿਹਾ ਕੰਮ ਠੰਡਾ ਪਿਆ। ਪ੍ਰੋਡਕਟ ਆਉਂਦੇ ਨਾ ਨਵੇਂ ਨਵੇਂ ਪ੍ਰੋਡਕਟ, ਨਵੇਂ ਨਵੇਂ ਆਉਂਦੇ ਆ ਪ੍ਰੋਡਕਟ। ਹੁਣ ਦੁੱਖ ਭੰਜਨੀ ਥੋੜ੍ਹਾ ਜਿਹਾ ਪ੍ਰੋਡਕਟ ਪਿੱਛੇ ਪੈ ਗਿਆ, ਉਹਦੇ ਗੁਟਕੇ ਹੁਣ ਓਨੇ ਨਹੀਂ ਲੋਕ ਘਰਾਂ 'ਚ ਖੜਦੇ। ਨਵਾਂ ਆ ਗਿਆ ਚੌਪਹਿਰਾ, ਐਤਵਾਰ। ਸ਼ਹੀਦ ਸਿਰਫ ਐਤਵਾਰ ਹੀ ਆਉਂਦੇ। ਜਿਵੇਂ ਅਸੀਂ ਆਪਣਾ ਦਿਨ ਫ੍ਰੀ ਲੱਭ ਲਿਆ ਵੀ ਸ਼ਨੀਵਾਰ ਤਾਂ ਕੰਮ ਕਰਨਾ, ਐਤਵਾਰ ਆਪਾਂ ਕੁਝ ਨਹੀਂ ਕਰਨਾ, ਐਤਵਾਰ ਆਪਾਂ ਨੂੰ ਛੁੱਟੀ ਹੈ ਤੇ ਸ਼ਹੀਦਾਂ ਨੂੰ ਵੀ ਛੁੱਟੀ ਹੁੰਦੀ ਹੈ। ਮਤਲਬ ਜਾਣੀ ਕਿ ਮੈਨੂੰ ਮੰਗਲਵਾਰ ਲੋੜ ਪੈ ਗਈ, ਮੰਗਲਵਾਰ ਬਾਬਾ ਦੀਪ ਸਿੰਘ ਆਉਣੇ ਨਹੀਂ ਮੇਰੇ ਕੋਲ। ਮੈਨੂੰ ਬੁੱਧਵਾਰ ਲੋੜ ਪੈ ਗਈ। ਅੱਛਾ, ਫਿਰ ਨਵੇਂ ਤੋਂ ਨਵੇਂ ਬੰਦੇ ਉੱਥੇ ਜਾਂਦੇ, ਸਾਡੇ ਸਿਰ ਤੇ ਕਰਜ਼ਾ ਬੜਾ ਸੀ, ਜਦੋਂ ਦੇ ਅਸੀਂ ਚੁਪਹਿਰਾ ਕੱਟਦੇ ਸਾਡੇ ਸਿਰ ਤੋਂ ਕਰਜ਼ਾ, ਕਿਉਂਕਿ ਬਾਬਾ ਦੀਪ ਸਿੰਘ ਤੁਹਾਡੇ ਕਰਜ਼ੇ ਲਾਹੁਣ ਲਈ ਬਣਿਆ। ਉਹ ਤਾਂ ਪੁੱਤ ਵਾਰ ਗਿਆ, ਉਹ ਤੇ ਆਪਣੀਆਂ ਜਾਨਾਂ ਵਾਰ ਗਏ ਗੁਰੂ ਕੇ ਯੋਧੇ। ਕਰਜ਼ਾ ਹੁਣ ਮੈਂ ਤੇ ਇੱਕ ਦਿਨ ਸਟੇਜ ਤੇ ਬੋਲਿਆ ਸੀ, ਕਰਜ਼ਾ ਲਿਆ ਹੋਵੇ 20 ਗਾਵਾਂ ਲਈ ਤੇ ਪਾ ਲਵਾਂ ਮੈਂ ਕੋਠੀ 3 ਮੰਜ਼ਲੀ, ਤੇ ਕੋਠੀ ਤੋਂ ਕਰਜ਼ਾ ਲਹਿ ਜੂ? ਬੋਲ ਕੇ ਦੱਸਿਓ ਭਲਾ। ਤੇ ਮੁੜ ਕੇ ਮੈਂ ਚੁਪਹਿਰਾ ਕੱਟਣ ਲੱਗ ਪਿਆ, ਬਾਬਾ ਦੀਪ ਸਿੰਘ ਜੀ ਮੇਰਾ ਕਰਜ਼ਾ ਲਾਹ ਦਿਓ। ਸਮਝ ਆਈ ਪਿਆਰਿਓ? ਗੁਰੂ ਕੇ ਪਿਆਰੇ ਕੋ ਸਮਝ ਆ ਰਹੀ? ਘਰਾਂ 'ਚ ਬੈਠੇ ਹੋ, ਕੋ ਸਮਝ ਆ ਰਹੀ ਹੈ ਗੁਰੂ ਕੇ ਸਿੱਖੋ? ਇਹ ਕੈਨੇਡਾ ਬੈਠੀ ਹੈ ਬੀਬੀ, ਉਹ ਇਦਾਂ ਕਹਿੰਦੀ ਹੈ ਚੁਪਹਿਰਾ ਕੱਟਣਾ ਤੇ ਮੈਂ ਤੁਹਾਨੂੰ ਰਸਦ ਲਿਖਾਉਂਗੀ, ਸੁੱਕਾ ਸਮਾਨ ਲੈ ਕੇ ਆਇਓ। ਅਗਲੇ ਨੂੰ ਪਤਾ ਜੇ ਗਿੱਲਾ ਲੈ ਆਂਦਾ ਉਹ 2 ਦਿਨਾਂ 'ਚ ਖਰਾਬ ਹੋ ਜਾਣਾ। ਸੁੱਕਾ ਲਿਆਓਗੇ ਤੇ ਮੇਰੀ ਮਰਜ਼ੀ ਹੋਊਗੀ, ਜਦੋਂ ਮੈਂ ਆਟਾ ਗੁੰਨਣਾ ਹੋਊਗਾ, ਜਦੋਂ ਮੈਂ ਦਲੀਆ ਬਣਾਉਣਾ ਹੋਊਗਾ, ਜਦੋਂ ਮੈਂ ਕੋਈ ਚੀਜ਼ ਬਣਾਉਣੀ ਹੋਊਗੀ। ਉੱਥੇ ਐਮਬੈਸਡਰ ਹੈ ਇੱਕ ਅੰਮ੍ਰਿਤਸਰ ਦੇ ਵਿੱਚ ਵੀ ਚੁਪਹਿਰਿਆਂ ਦਾ ਐਮਬੈਸਡਰ ਹੈ, ਉਹਦਾ ਚੁਪਹਿਰਾ ਕੱਟੋ ਤੁਸੀਂ ਠੀਕ ਹੋਗੇ, ਆਪਣਾ ਉਹਦਾ ਬਹੁਤ ਵੱਡਾ ਹਸਪੀਟਲ ਹੈ। ਤੇ ਜਦੋਂ ਅਸੀਂ ਇਹ ਪ੍ਰਚਾਰ ਕਰਦੇ ਪਤਾ ਕੀ ਆਂਦੇ? ਇਹ ਬਾਬਾ ਦੀਪ ਸਿੰਘ ਨਾਲ ਮੱਥਾ ਲਾਉਂਦੇ। ਅਸੀਂ ਬਾਬਾ ਦੀਪ ਸਿੰਘ ਨਾਲ ਮੱਥਾ ਨਹੀਂ ਲਾਉਂਦੇ, ਅਸੀਂ ਤੇ ਬਾਬਾ ਦੀਪ ਸਿੰਘ ਦਾ ਸਤਿਕਾਰ ਬਹਾਲ ਕਰਨਾ ਚਾਹੁੰਦੇ। ਤੁਸੀਂ ਲੋਕ ਬਾਬਾ ਦੀਪ ਸਿੰਘ ਦਾ ਨਾਂ ਵਰਤ ਕੇ ਆਪਣੀਆਂ ਦੁਕਾਨਾਂ ਚਲਾ ਰਹੇ ਹੋ। ਆਹ ਸੰਗਤਾਂ ਨੂੰ ਦੱਸਣਾ ਚਾਹੁੰਦੇ, ਅਸੀਂ ਬਾਬਾ ਦੀਪ ਸਿੰਘ ਨੂੰ ਇਹਨਾਂ ਲੋਕਾਂ ਨਾਲੋਂ ਵੱਧ ਮੰਨਦੇ ਹਾਂ। ਇਹ ਲੋਕ ਬਾਬਾ ਦੀਪ ਸਿੰਘ ਦਾ ਨਾਂ ਵਰਤ ਕੇ ਆਪਣੀਆਂ ਦੁਕਾਨਾਂ ਚਲਾਉਂਦੇ ਤੇ ਸਾਨੂੰ ਆਪਣੀਆਂ ਦੁਕਾਨਾਂ ਚਲਾਉਣ ਦੀ ਲੋੜ ਨਹੀਂ। ਅਸੀਂ ਦੱਸਣਾ ਚਾਹੁੰਦੇ ਹਾਂ ਕਿ ਜੋ ਜਿਸ ਸਤਿਕਾਰ ਲਈ ਬਾਬਾ ਦੀਪ ਸਿੰਘ ਵਰਗੇ ਯੋਧਿਆਂ ਨੇ ਕੁਰਬਾਨੀਆਂ ਦਿੱਤੀਆਂ, ਉਹਨਾਂ ਦੇ ਫਿਰ ਨਾਂ ਨਵੇਂ ਨਵੇਂ ਅਮਰ ਸ਼ਹੀਦ, ਸ਼ਹੀਦ ਤੇ ਸ਼ਹੀਦ ਹੁੰਦਾ ਹੈ ਜੀ। ਅੱਛਾ, ਨਾਂ ਵਿਕਦਾ। ਕਦੀ ਭਾਈ ਤਾਰੂ ਸਿੰਘ ਦਾ ਨਾਂ ਲਿਆ ਜਿਹਦਾ ਖੋਪਰ ਲੱਥਾ ਸੀ?
ਕਦੀ ਭਾਈ ਮਤੀ ਦਾਸ ਦਾ ਨਾਂ ਲਿਆ ਹੋਵੇ, ਭਾਈ ਸਤੀ ਦਾਸ ਦਾ? ਭਾਈ ਮਨੀ ਸਿੰਘ ਦੇ ਬੰਦ ਬੰਦ ਕੱਟੇ ਗਏ। ਭਾਈ ਸਤੀ ਦਾਸ ਨੂੰ ਰੂੰ 'ਚ ਲਪੇਟ ਕੇ ਭਾਈ ਮਤੀ ਦਾਸ ਦੇ ਸੀਸ ਤੇ ਆਰਾ ਚੱਲਿਆ। ਸਿੱਖੋ, ਜਾਗਣਾ ਪੈਣਾ ਸਾਨੂੰ। ਬਾਬਾ ਦੀਪ ਸਿੰਘ ਇੱਕ ਸਿੱਖ ਸੀ ਜਿਹਨੇ ਗੁਰੂ ਦੇ ਇਸ਼ਕ ਵਿੱਚ ਆਪਣੀ ਜਾਨ ਕੁਰਬਾਨ ਕਰ ਦਿੱਤੀ, ਆਪਣਾ ਆਪ ਵਾਰ ਦਿੱਤਾ। ਇਹ ਲੋਕ ਬਾਬਾ ਦੀਪ ਸਿੰਘ ਨੂੰ ਗੁਰੂ ਦੇ ਬਰਾਬਰ ਖੜਾ ਕਰਨਾ ਚਾਹੁੰਦੇ ਆ, ਤੇ ਬਾਬਾ ਦੀਪ ਸਿੰਘ ਇਹਨਾਂ ਲੋਕਾਂ ਤੇ ਖੁਸ਼ ਨਹੀਂ ਹੋਏਗਾ। ਨਾ, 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 ਨਾ। ਫਿਰ ਉਹ ਐਦਾਂ ਮਰਿਆਦਾ ਦੱਸਦੇ, ਐਦਾਂ ਸੁੱਚੀ ਚਾਦਰ ਰੱਖੋ। ਕਿਤੇ ਗੁਰੂ ਗ੍ਰੰਥ ਸਾਹਿਬ 'ਚ ਲਿਖਿਆ ਜੀ ਇਹ ਮਰਿਆਦਾ? ਕੋਈ ਇਦਾਂ ਦਾ ਵਿਧੀ ਵਿਧਾਨ ਸਿੱਖ ਰਹਿਤ ਮਰਿਆਦਾ ਵਿੱਚ ਕਿਤੇ ਲਿਖੀ ਹੈ? ਪਰ ਪੁੱਛੇ ਕਿਹੜਾ ਜੀ ਪਿਆਰਿਓ, ਕਿਹੜਾ ਬੋਲੇ? ਜਾਂ ਤੇ ਫਿਰ ਜਿਹੜੇ ਜਿਹੜੇ ਵੀ ਇਹ ਚੁਪਹਿਰਿਆਂ ਦੀ ਪ੍ਰਚਾਰ ਕਰਦੇ ਆ ਨਾ, ਲਿਖ ਕੇ ਦੇਣ ਸੰਗਤ 'ਚ ਵੀ ਜਿੱਦਣ ਸਾਡੇ ਘਰ ਕੋਈ ਬਿਮਾਰ ਹੋਏਗਾ, ਅਸੀਂ ਹਸਪੀਟਲ ਨਹੀਂ ਜਾਵਾਂਗੇ, ਕਿਸੇ ਡਾਕਟਰ ਕੋਲ ਇਲਾਜ ਨਹੀਂ ਕਰਾਵਾਂਗੇ। ਤੇ ਉਹ ਜਿਹੜੇ ਚੁਪਹਿਰਿਆਂ ਦੇ ਐਂਬੈਸਡਰ ਵਾ, ਉਹਨਾਂ ਦੇ ਆਪਣੇ ਪਰਿਵਾਰ ਜਦੋਂ ਮੈਂਬਰ ਬਿਮਾਰ ਹੁੰਦੇ, ਉਹਨਾਂ ਨੂੰ ਵੀ ਹਸਪੀਟਲਾਂ ਵਿੱਚ ਜਾ ਕੇ ਦਵਾਈਆਂ ਲੈਣੀਆਂ ਪੈਂਦੀਆਂ। ਪਰ ਪ੍ਰਚਾਰਕ, ਰਾਗੀ, ਢਾਡੀ, ਕਵੀਸ਼ਰ ਪਤਾ ਕਿਉਂ ਨਹੀਂ ਬੋਲਦੇ? ਕਿਉਂਕਿ ਅੱਜ ਇੱਕ ਨਵਾਂ ਸਿਸਟਮ ਚੱਲ ਪਿਆ, ਸੋਸ਼ਲ ਮੀਡੀਆ ਤੇ ਗਾਲਾਂ ਕੱਢਦੇ ਆ। ਤੇ ਬੰਦਾ ਗਾਲਾਂ ਤੋਂ ਡਰਦਾ ਕੀ ਆਂਦਾ ਭਲਾ? ਉਹ ਬੋਲੋ ਜਿਹੜਾ ਲੋਕਾਂ ਨੂੰ ਚੰਗਾ ਲੱਗੇ। ਜੋ ਲੋਕਾਂ ਨੂੰ, ਬੋਲੋ ਸਾਰੇ ਜੀ, ਜੋ ਲੋਕਾਂ ਨੂੰ, ਪਰ ਪਤਾ ਉਹਨਾਂ ਨੂੰ ਵੀ ਹੈਗਾ ਇਹ ਸੱਚ ਨਹੀਂ ਆ। ਤਾਂ ਮੈਂ ਫਿਰ ਦੁਬਾਰਾ ਬੇਨਤੀ ਕਰਦਾ, ਜੇ ਕੋਈ ਸਿਧਾਂਤ ਵਿੱਚ ਸਿੱਖੀ ਵਿਚਾਰਧਾਰਾ ਨੂੰ ਸਮਝਿਓ, ਅਸੀਂ ਖਲੋਤੇ ਕਿੱਥੇ ਆ। ਮੈਂ ਫਿਰ ਦੁਬਾਰਾ ਬੇਨਤੀ ਕਰ, ਸਾਨੂੰ ਇਮੋਸ਼ਨਲ ਗੱਲਾਂ ਕਰ ਕਰਕੇ ਬਲੈਕਮੇਲ ਕੀਤਾ ਜਾ ਰਿਹਾ, ਸਿੱਖੀ ਸਿਧਾਂਤ ਤੋਂ ਤੋੜਿਆ ਤੇ ਵਿਛੋੜਿਆ ਜਾ ਰਿਹਾ। ਅਸਲੀ ਵਿਚਾਰਧਾਰਾ ਜਿਹੜੀ ਸਾਨੂੰ ਗੁਰੂ ਨੇ ਦਿੱਤੀ ਸੀ, ਉਹ ਤੋਂ ਅਸੀਂ ਬਹੁਤ ਦੂਰ ਜਾ ਕੇ ਬਹਿ ਗਏ। ਤਾਂ ਖੈਰ, ਜਿਹੜੀ ਮੈਂ ਬੇਨਤੀ ਕਰ ਰਿਹਾ ਸੀ, ਬਾਬਾ ਦੀਪ ਸਿੰਘ ਦੀ ਰਿਸਪੈਕਟ ਹਰ ਸਿੱਖ ਕਰਦਾ ਕਿ ਉਹਨਾਂ ਨੇ ਬਹੁਤ ਵੱਡੀ ਕੁਰਬਾਨੀ ਕੀਤੀ, ਪਰ ਆਹ ਚੇਤਾ ਰੱਖਿਓ, ਜਿਹੜਾ ਉਹਨਾਂ ਦਾ ਨਾਂ ਵਰਤ ਕੇ ਆਹ ਗਲਤ ਕੰਮ ਕੀਤਾ ਜਾ ਰਿਹਾ। ਸ਼ਹੀਦ ਵੀ ਵੰਡ ਲਏ ਜੀ ਸਾਡੇ ਲੋਕਾਂ ਨੇ, ਸ਼ਹੀਦ ਵੀ ਵੰਡ ਲਏ। ਦੋ ਸਿੱਖ ਨੇ ਜੀ, ਬਾਬਾ ਬੁੱਢਾ ਜੀ ਤੇ ਬਾਬਾ ਦੀਪ ਸਿੰਘ। ਇਹਨਾਂ ਦੇ ਨਾਂ ਤੇ ਜਿੱਥੇ ਮਰਜ਼ੀ ਗੁਰਦੁਆਰਾ ਖੋਲ੍ਹ ਦਿਓ, ਬੱਲੇ ਬੱਲੇ ਹੋ ਜਾਣੀ। ਆ ਲੁਧਿਆਣੇ ਸਾਡੇ ਮਾਡਲ ਟਾਊਨ, ਉੱਥੇ ਇੱਕ ਪਹਿਲਾਂ ਹੌਲੀ ਹੌਲੀ ਬਾਬਾ ਦੀਪ ਸਿੰਘ ਦੇ ਨਾਂ ਤੇ ਖੁੱਲਿਆ ਤੇ ਉਧਰ ਸੰਗਤ ਵੱਧ ਆਉਣ ਲੱਗ ਪਈ। ਉਹਨਾਂ ਸਾਹਮਣੇ ਨੂੰ ਲੱਗੇ ਵੀ ਇੱਧਰ ਜ਼ਿਆਦਾ ਗਾਹਕ ਆਉਣ ਲੱਗ ਪਏ, ਉਹਨਾਂ ਬਾਬਾ ਬੁੱਢੇ ਦੇ ਨਾਂ ਤੇ ਖੋਲ੍ਹਤਾ। ਸਾਹਮਣੇ ਚੌਂਕ, ਇੱਕੇ ਚੌਂਕ 'ਚ ਦੋ ਗੁਰਦੁਆਰੇ ਆ, ਇੱਕ ਬੰਨੇ ਬਾਬਾ ਬੁੱਢਾ ਜੀ ਦੇ ਨਾਂ ਤੇ, ਇੱਕ ਬੰਨੇ ਬਾਬਾ ਦੀਪ ਸਿੰਘ ਦੇ ਨਾਂ ਤੇ। ਮੈਂ ਕੈਨੇਡਾ ਗਿਆ ਤੇ ਉੱਥੇ ਬਾਬਾ ਬੁੱਢਾ ਜੀ ਦੇ ਨਾਂ ਤੇ ਗੁਰਦੁਆਰਾ। ਮੈਨੂੰ ਉਹਨਾਂ ਨੇ ਮਾੜੀ ਕਿਸਮਤ ਨੂੰ ਸੱਦ ਲਿਆ। ਮਾੜੀ ਕਿਸਮਤ ਤਾਂ ਕਹਿੰਦਾ ਵੀ ਮੇਰੇ ਕੋਲੋਂ ਲਿੰਬੀਆਂ ਪੋਚੀਆਂ ਨਹੀਂ ਹੁੰਦੀਆਂ। ਤੇ ਮੈਂ ਕਿਹਾ ਜੀ ਕਿਉਂ, ਬਾਬਾ ਬੁੱਢਾ ਜੀ ਇੱਥੇ ਆਏ ਆ? ਮੈਂ ਕਿਹਾ ਸ਼ੁਕਰ ਆ ਮੈਨੂੰ ਪਤਾ ਲੱਗਾ ਬਾਬਾ ਬੁੱਢਾ ਜੀ ਕੈਨੇਡਾ ਵੀ ਗਏ ਆ। ਬਾਬਾ ਬੁੱਢਾ ਜੀ ਨਹੀਂ ਗਏ, ਅਸੀਂ ਤੇ ਇਲਾਕਾ ਵੰਡਿਆ ਜੀ, ਗੁੱਸਾ ਨਾ ਮਨਾਇਓ ਸਿੱਖੋ। ਜੇ ਅਰਦਾਸ ਹੁੰਦੀ ਆ ਬਾਬੇ ਬਕਾਲੇ ਦੇ ਇਲਾਕੇ 'ਚ, ਫਿਰ ਨੌਵੇਂ ਪਾਤਸ਼ਾਹ ਦਾ ਨਾਂ ਲੈਣਾ। ਜੇ ਅਰਦਾਸ ਹੋਣੀ ਆ ਦਿੱਲੀ ਤੇ ਉੱਥੇ ਗੁਰੂ ਹਰਕ੍ਰਿਸ਼ਨ ਪਾਤਸ਼ਾਹ ਦਾ ਨਾਂ ਲਿਆ ਜਾਣਾ। ਜੇ ਅਰਦਾਸ ਅੰਮ੍ਰਿਤਸਰ ਹੋਣੀ ਤੇ ਗੁਰੂ ਰਾਮਦਾਸ ਦਾ ਨਾਂ ਲਿਆ ਜਾਣਾ। ਅਸੀਂ ਤੇ ਗੁਰੂ ਵੀ ਇਲਾਕਿਆਂ ਦੇ ਹਿਸਾਬ ਨਾਲ ਵੰਡ ਲਏ। ਜਿਵੇਂ ਅਸੀਂ ਕਹਿੰਦੇ ਮੈਂ ਮਾਲਵੇ ਦਾ ਵਾਂ, ਮੈਂ ਦੁਆਬੇ ਦਾ ਵਾਂ, ਮੈਂ ਬੰਗਾਲ ਦਾ ਵਾਂ, ਮੈਂ ਝਾਰਖੰਡ ਦਾ ਵਾਂ, ਮੈਂ ਮਹਾਰਾਸ਼ਟਰ ਦਾ ਵਾਂ। ਉਹ ਪਿਆਰਿਓ, ਸਿੱਖ ਤੇ ਸਿੱਖ ਹੁੰਦਾ, ਭਾਵੇਂ ਕਿਤੋਂ ਦਾ ਵੀ ਹੋਵੇ।
ਅਸੀਂ ਤੇ ਗੁਰੂ, ਅਸੀਂ ਲੋਕ ਵਿਤਕਰੇ ਕਰਨੇ, ਅਸੀਂ ਗੁਰੂਆਂ ਨੂੰ ਵੀ ਵਿਤਕਰਿਆਂ 'ਚ ਪਾਤਾ, ਅਸੀਂ ਗੁਰੂ ਵੀ ਵੰਡ ਲਏ। ਜਿਹੜੀ ਅਰਦਾਸ ਦਿੱਲੀ ਹੋਏਗੀ ਉੱਥੇ ਦੂਜੇ ਕਿਸੇ ਗੁਰੂ ਦਾ ਨਾਂ ਨਹੀਂ ਲਿਆ ਜਾਣਾ, ਉੱਥੇ ਸਿਰਫ ਗੁਰੂ ਹਰਕ੍ਰਿਸ਼ਨ ਪਾਤਸ਼ਾਹ ਦਾ ਨਾਂ ਲਿਆ ਜਾਣਾ ਹੈ। ਜਿਹੜਾ ਬਾਬੇ ਬਕਾਲੇ ਅਰਦਾਸ ਹੋਏਗੀ ਉੱਥੇ ਨੌਵੇਂ ਪਾਤਸ਼ਾਹ ਦਾ, ਕਿਉਂ ਵੀ ਜੇ ਮੈਨੂੰ ਸਿੱਖ ਨੂੰ ਦਿੱਲੀ ਲੋੜ ਪੈ ਗਈ ਉੱਥੇ ਨੌਵੇਂ ਪਾਤਸ਼ਾਹ ਨਹੀਂ ਆਉਣਗੇ, ਜੇ ਸਿੱਖ ਨੂੰ ਬੰਗਾਲ 'ਚ ਲੋੜ ਪੈ ਗਈ ਉੱਥੇ ਨੌਵੇਂ ਪਾਤਸ਼ਾਹ ਨਹੀਂ ਆਉਣਗੇ। ਪਰ ਬੋਲੇ ਕਿਹੜਾ ਜੀ, ਕਿਉਂਕਿ ਗਾਲਾਂ ਖਾਊ ਕਿਹੜਾ ਬੋਲ ਕੇ ਜੀ, ਕਿਉਂਕਿ ਅੱਜ ਕੱਲ੍ਹ ਤੇ ਕਮੈਂਟ ਵੀ ਗਾਲਾਂ ਵਾਲੇ ਆਉਂਦੇ ਆ ਨਾ। ਤੇ ਹੈ ਅਸਲ ਦੇ ਵਿੱਚ ਉਹ ਪੂਰਾ ਇੱਕ ਵਿੰਗ ਕੰਮ ਕਰਦਾ, ਇੱਕੇ ਬੰਦੇ ਦੀਆਂ ਚਾਰ ਚਾਰ ਆਈਡੀਆਂ, ਜਦੋਂ ਪੰਜ ਸੱਤ ਗਾਲਾਂ ਕੱਢਦੇ ਬੰਦਾ ਫੇਸਬੁੱਕ ਤੋਂ ਪਰਾਂ ਹੋ ਕੇ ਬਹਿ ਜਾਂਦਾ, ਕਹਿੰਦਾ ਲੋੜ ਹੀ ਨਹੀਂ ਆਪਾਂ ਨੂੰ ਸੱਚ ਬੋਲਣ ਦੀ। ਦੁਕਾਨ ਤੇ ਸਵੇਰੇ ਜਾਓ, ਸ਼ਾਮਾਂ ਨੂੰ ਆਪਣੇ ਘਰ ਆਓ, ਰੋਟੀਆਂ ਦੋ ਖਾਓ ਤੇ ਚੁੱਪ ਕਰਕੇ ਮੂੰਗਫਲੀਆਂ ਚੱਬੋ ਤੇ ਰਾਤ ਨੂੰ ਸੌਂ ਜਾਓ। ਤੇ ਐਤਵਾਰ ਗੁਰਦੁਆਰੇ ਜਾਓ, ਗੋਲਕ 'ਚ 10 ਰੁਪਏ ਪਾਓ, ਜੇ ਕੀਰਤਨ ਹੋ ਰਿਹਾ ਹੋਵੇ ਤੇ 10 ਰੁਪਏ ਗੋਲਕ 'ਚ ਪਾ ਦਿਓ, ਤੇ ਲਾਗੇ ਇੱਕ ਜਿੱਥੇ ਕੀਰਤਨ ਦੀ ਲਿਖੀ ਆ ਭੇਟਾ ਵਾਲੀ, ਉਹ 'ਚ 10-20 ਰੁਪਏ ਪਾ ਦਿਓ। ਆਣ ਕੇ ਲੰਗਰ ਛਕ ਕੇ ਤੇ ਘਰ ਆ ਜਾਓ, ਗੁਰਪੁਰਬ ਮਨਾਇਆ ਗਿਆ। ਮੈਂ ਕਿਸੇ ਤੋਂ ਕੀ ਲੈਣਾ? ਤੇ ਪਰ ਜਿੱਦਣ ਮਰਾਂਗੇ ਉਦਣ ਹੀ ਮਰ ਜਾਣਾ। ਥੋੜ੍ਹਾ ਬਹੁਤਾ ਜੇ ਇਹੋ ਕੰਮ ਸਾਡੇ ਗੁਰੂ ਤੇ ਸਿੱਖ ਵੀ ਸੋਚਦੇ ਰਹਿੰਦੇ, ਦੁਨੀਆ ਦੇ ਵਿੱਚ ਏਡੀ ਵੱਡੀ, ਪਿਆਰੇ ਬੱਚੇ ਨੂੰ ਸਮਝ, ਏਡੀ ਵੱਡੀ ਕ੍ਰਾਂਤੀ ਨਹੀਂ ਸੀ ਹੋਣੀ, ਐਡਾ ਵੱਡਾ ਜਿਹੜਾ ਲੋਕਾਂ ਵਿੱਚ ਲਹਿਰ ਪੈਦਾ ਹੋਣੀ ਸੀ ਉਹ ਲਹਿਰ ਨਹੀਂ ਸੀ ਪੈਦਾ ਹੋਣੀ, ਸਮਝਾਇਆ ਨਹੀਂ ਸੀ ਜਾਣਾ ਜਿਹੜਾ ਗੁਰੂ ਪਾਤਸ਼ਾਹ ਨੇ ਆਪਣੇ ਬੱਚੇ ਤੇ ਪੁੱਤਰ ਕੁਰਬਾਨ ਕਰਕੇ ਸਮਾਜ ਦੇ ਵਿੱਚ ਇੱਕ ਲਹਿਰ ਪੈਦਾ ਕੀਤੀ ਸੀ। ਤੇ ਇਸ ਗੱਲ ਨੂੰ ਸਮਝਣਾ। ਤੋ ਖੈਰ ਮੈਂ ਗੱਲ ਕਰ ਰਿਹਾ ਸੀ ਨੌਵੇਂ ਪਾਤਸ਼ਾਹ ਧੰਨ ਗੁਰੂ ਤੇਗ ਬਹਾਦਰ ਮਹਾਰਾਜ ਸੱਚੇ ਪਾਤਸ਼ਾਹ। ਹਰ ਸਿੱਖ, ਕਈ ਸਾਨੂੰ ਕਹਿੰਦੇ ਜੀ ਕਿ ਬਾਣੀ ਪੜ੍ਹਨ ਤੋਂ ਰੋਕਦੇ, ਅਸੀਂ ਕਹਿੰਦੇ ਰੋਜ਼ ਬਾਣੀ ਪੜ੍ਹੋ, ਸਹਿਜ ਪਾਠ ਕਰੋ। ਹਾਂ ਜੀ, ਆਹ ਲਾਈਵ ਸੁਣ ਰਹੇ ਤੁਸੀਂ ਘਰਾਂ 'ਚ, ਰੋਜ਼ ਸਵੇਰੇ ਉੱਠ ਕੇ 2-4 ਅੰਕ, ਭਾਵੇਂ ਇੱਕ ਅੰਕ ਹੀ ਸਹਿਜ ਪਾਠ ਕਰੋ ਗੁਰਬਾਣੀ ਦਾ। ਤੇ ਗੁਰਬਾਣੀ ਪੜ੍ਹ ਕੇ ਪਿੱਛੇ ਮਨਸਾ ਨਾ ਰੱਖਿਓ ਮੇਰੀ ਦੁਕਾਨ ਚੱਲੇ, ਮੇਰਾ ਘਰ ਚੱਲੇ, ਮੇਰੇ ਘਰ ਪੁੱਤ ਹੋਵੇ। ਰੱਖਿਓ ਸੱਚਿਆ ਪਾਤਸ਼ਾਹ ਮੈਨੂੰ ਸਮਾਜ ਵਿੱਚ ਵਧੀਆ ਜੀਵਨ ਜਿਊਣਾ ਆ ਜਾਏ, ਮੈਨੂੰ ਸਮਾਜ ਵਿੱਚ ਵਧੀਆ ਜੀਵਨ ਜਿਊਣਾ ਆ ਜਾਏ, ਮੇਰੇ ਘਰੋਂ ਦੁੱਖ ਕਲੇਸ਼ ਆਪੇ ਨਿਕਲ ਜਾਣੇ ਆ। ਜਦੋਂ ਮੈਂ ਸਤ ਸੰਤੋਖ ਦਇਆ ਧਰਮ ਧੀਰਜ ਨੂੰ ਆਪਣੇ ਪੱਲੇ ਬੰਨ੍ਹ ਲਿਆ। ਚੀਜ਼ਾਂ ਨਾ ਮੰਗਿਓ ਇੱਥੋਂ, ਕਿਉਂਕਿ ਜਿਨ੍ਹਾਂ ਦਾ ਨਾਂ ਤੁਸੀਂ ਅਰਦਾਸ ਵਿੱਚ ਲੈਂਦੇ ਹੋ ਨਾ, ਉਹਨਾਂ ਦੇ ਪੁੱਤ ਵਾਰੇ ਆ, ਕੁਰਬਾਨ ਕੀਤੇ ਆ। ਤੇ ਮੈਂ ਅਰਦਾਸ ਕਰਕੇ ਇੱਥੋਂ ਪੁੱਤ ਮੰਗਾਂ, ਮੈਂ ਫਿਰ ਇਹਦਾ ਮੈਂ ਲਾਲਚੀ ਹੋਇਆ ਨਾ। ਇੱਥੇ ਉਹਨਾਂ ਦੇ ਘਰ ਵੀ ਪੁੱਤ ਧੀਆਂ ਹੈਗੇ ਆ ਜਿਹੜੇ ਨਹੀਂ ਕਿਸੇ ਗੁਰਦੁਆਰੇ ਜਾਂਦੇ, ਨਹੀਂ ਕਿਸੇ ਰੱਬ ਨੂੰ ਨਹੀਂ ਮੰਨਦੇ, ਉਹਨਾਂ ਦੀਆਂ ਵੀ ਦੁਕਾਨਾਂ ਚੱਲਦੀਆਂ। ਲਾਲਚੀ ਨਹੀਂ ਬਣਨਾ। ਫਰੀਦਾ ਜਾਂ ਲੱਭ ਤਾਂ ਨੇਹ ਕਿਹਾ, ਹੇ ਫਰੀਦ ਜੀ ਕਹਿੰਦੇ ਨੇ ਜੇ ਲਾਲਚ ਹੈ ਤੇ ਪਿਆਰ ਕਾਹਦਾ? ਲੱਭ ਤਾਂ ਕੂੜਾ ਨੇਹ, ਜੇ ਲਾਲਚ ਹੈ ਤੇ ਪਿਆਰ ਝੂਠਾ ਵਾ। ਕਿਚਰ ਝੱਤ ਲੰਘਾਈਐ ਛੱਪਰ ਟੁੱਟੇ ਮੇਹ। ਕੱਖਾਂ ਦੀ ਛੰਨ ਥੱਲੇ ਖਲੋਤੇ ਹੋਈਏ ਤੇ ਛੰਨ ਚੋਂਦੀ ਹੋਵੇ ਤੇ ਬੰਦਾ ਭਿੱਜਣ ਤੋਂ ਆਪਣੇ ਆਪ ਨੂੰ ਬਚਾ ਨਹੀਂ ਸਕਦਾ। ਜਿਸ ਰਿਸ਼ਤੇ ਦੀਆਂ ਨੀਹਾਂ 'ਚ ਲਾਲਚ ਭਰਿਆ, ਉਹ ਰਿਸ਼ਤਾ ਤੋੜ ਨਹੀਂ ਨਿਭਦਾ। ਤੁਸੀਂ ਧੀ ਪੁੱਤ ਵਿਆਹੁਣਾ ਹੋਵੇ ਨਾ, ਤੁਹਾਨੂੰ ਪਹਿਲੀ ਮਿਲਣੀ 'ਚ ਪਤਾ ਲੱਗ ਜਾਏ ਵੀ ਲੜਕੇ ਦੀ ਮਾਂ ਦੀਆਂ ਅੱਖਾਂ 'ਚ ਲਾਲਚ ਹੈ, ਬਾਪ ਦੀਆਂ ਅੱਖਾਂ 'ਚ ਲਾਲਚ ਹੈ, ਲੜਕੇ ਦੀਆਂ ਅੱਖਾਂ 'ਚ ਲਾਲਚ ਹੈ। ਪਤਾ ਲੱਗ ਜਾਂਦਾ ਕਈ ਵਾਰੀ ਪਹਿਲੀ ਮਿਲਣੀ 'ਚ, ਉਹਦੀ ਗੱਲ ਬਾਅਦ 'ਚ ਪਤਾ ਲੱਗਦਾ। ਪਰ ਕਈ ਵਾਰੀ ਕਹਿੰਦੇ ਰਿਸ਼ਤਾ ਚੰਗਾ ਵਾ, ਚੰਗਾ ਲੜਕਾ ਪੜ੍ਹਿਆ ਲਿਖਿਆ ਵਾ, ਪਰ ਅਸੀਂ ਕਰ ਦਿੰਦੇ ਹਾਂ। ਪਰ ਸਮਾਂ ਪਾ ਕੇ ਜਦੋਂ ਧੀ ਉੱਥੇ ਟੌਰਚਰ ਹੁੰਦੀ ਹੈ, ਫੇਰ ਸਮਝ ਆਉਂਦੀ ਆ ਕਿ ਰਿਸ਼ਤਾ ਨਿਭਣਾ ਨਹੀਂ ਸੀ, ਕਿਉਂਕਿ ਅਸੀਂ ਪਹਿਲੀ ਮਿਲਣੀ 'ਚ ਹੀ ਅੰਦਾਜ਼ਾ ਲਾ ਲਿਆ ਸੀ ਕਿ ਅੰਦਰ ਲਾਲਚ ਟਿਕਿਆ ਹੋਇਆ। ਦੋਸਤੀ ਵੀ ਨਹੀਂ ਨਿਭਦੀ, ਰਿਸ਼ਤਾ ਵੀ ਨਹੀਂ ਨਿਭਦਾ, ਤੇ ਗੁਰੂ ਤੇ ਸਿੱਖ ਦਾ ਪਿਆਰ ਕਿੱਦਾਂ ਨਿਭੇਗਾ ਜੇ ਅੰਦਰ ਲਾਲਚ ਟਿਕਿਆ ਹੋਇਆ। ਸੁਖਣਾ ਵਾਰ ਸਰਾਪ, ਇਹ ਸਿੱਖੀ ਦੇ ਸ਼ਬਦ ਥੋੜ੍ਹਾ ਸਾਡੇ ਵਿਹੜੇ 'ਚ ਖਿਲਾਰ ਦਿੱਤੇ ਗਏ। ਇੱਥੇ ਤੇ ਅਰਦਾਸ ਸੀ, ਨਾਨਕ ਹੁਕਮ ਨਾ ਚੱਲਈ ਨਾਲ ਖਸਮ ਚੱਲੈ ਅਰਦਾਸ। ਸਤ ਸੰਤੋਖ ਹੋਵੈ ਅਰਦਾਸ। ਬੰਦਿਆ ਤੇਰੇ ਪੱਲੇ ਸੱਤ ਤੇ ਸੰਤੋਖ ਹੋਵੇ ਤੇ ਫਿਰ ਤੇਰੀ ਹੋਵੇ ਅਰਦਾਸ। ਪਤਾ ਕੀ ਹੋਏਗਾ ਫਿਰ? ਤਾਂ ਸੁਣ ਸੱਦ ਬਹਾਲੇ ਪਾਸ, ਉਹਨੇ ਤੈਨੂੰ ਆਪਣੇ ਕੋਲ ਬਿਠਾ ਲੈਣਾ। ਜਿਹੜਾ ਬੱਚਾ ਪਿਓ ਦੇ ਕੋਲ ਬਹਿ ਜੇ, ਦੱਸੋ ਉਹਨੂੰ ਕਿਸੇ ਚੀਜ਼ ਦੀ ਲੋੜ ਰਹਿੰਦੀ ਮੁੜ ਕੇ? ਆਖੋ ਸਤਿਨਾਮ ਸ੍ਰੀ ਵਾਹਿਗੁਰੂ।